ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲਓ ਜੀ, ਪਿਛਲੀਆਂ ਵੀਡੀਓਜ਼ ਨੂੰ ਤੁਸੀਂ ਬਹੁਤ ਪਿਆਰ ਦੇ ਦਿੱਤਾ, ਬਹੁਤ ਅੱਛਾ ਲੱਗਦਾ ਹੈ। ਮੇਰੇ ਕੋਲੇ ਥੋੜੀ ਜਿਹੀ ਟਾਈਮ ਦੀ ਸ਼ਾਰਟੇਜ ਰਹਿੰਦੀ ਹੈ, ਇਸ ਕਰਕੇ ਵੀਡੀਓ ਜਿਹੜੀ ਹੈ ਮੇਰੀ ਉਹ ਡਿਸਿਪਲਿਨਡ ਨਹੀਂ ਹੈਗੀ, ਟਾਈਮ ਸਿਰ ਨਹੀਂ ਆਉਂਦੀ, ਕਦੇ ਆ ਜਾਂਦੀ ਹੈ, ਕਦੇ ਵਿੱਚ ਮਿਸ ਹੋ ਜਾਂਦਾ ਹੈ। ਤੇ ਚਲੋ ਖੈਰ, ਆਪਾਂ ਇੰਨਾ ਜ਼ਿਆਦਾ ਸਟ੍ਰੈਸ ਲੈ ਕੇ ਵੀਡੀਓ ਨਹੀਂ ਬਣਾ ਸਕਦੇਗੇ, ਕਿਉਂ ਇੱਕੋ ਹੀ ਲਾਈਫ ਹੈ ਤੇ ਉਹਨੂੰ ਆਪਾਂ ਸਿਰਫ ਇਸ ਲਈ ਅਪਸੈਟ ਨਹੀਂ ਕਰ ਸਕਦੇ ਕਿ ਮੇਰੇ ਕੋਲ ਵੀਡੀਓ ਬਣਾਉਣ ਦਾ ਟਾਈਮ ਨਹੀਂ। ਜਦੋਂ ਵੀ ਮੈਨੂੰ ਕੋਈ ਅੱਛੀ ਚੀਜ਼ ਮਿਲਦੀ ਹੈ ਤੁਹਾਨੂੰ ਤੁਹਾਡੇ ਨਾਲ ਸਾਂਝੀ ਕਰਨ ਯੋਗ, ਤੇ ਉਦੋਂ ਮੈਂ ਤੁਹਾਡੇ ਲਈ ਉਹ ਵੀਡੀਓ ਔਖੇ ਸੌਖੇ ਟਾਈਮ ਕੱਢ ਕੇ ਲਿਆਉਣੀ ਹੈ। ਤੇ ਤੁਸੀਂ ਮੇਰੇ ਨਾਲ ਬਸ ਜੁੜੇ ਰਹੋ, ਤੁਸੀਂ ਆਪਣਾ ਬੈਲ ਆਈਕਨ ਦਬਾ ਕੇ ਰੱਖਿਓ, ਚੈਨਲ ਸਬਸਕ੍ਰਾਈਬ ਕਰਕੇ, ਤੇ ਜਦੋਂ ਵੀ ਵੀਡੀਓ ਆਊਗੀ ਤੁਹਾਨੂੰ ਪਤਾ ਲੱਗ ਜਾਊਗਾ। ਲਓ ਜੀ, ਅੱਜ ਕੱਲ੍ਹ ਨਾ ਸੇਲ ਸ਼ਬਦ ਬਹੁਤ ਕਾਮਨ ਹੋਇਆ ਹੋਇਆ, ਸਾਰਿਆਂ ਨੂੰ ਸਾਰੇ ਪਾਸੇ ਸੇਲ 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 ਨਜ਼ਰ ਆ ਰਹੀ ਹੈ ਨਾ। ਸਾਡੇ ਕੋਲ ਵੀ ਬਹੁਤ ਲੰਬੀ ਸੇਲ ਚੱਲੀ ਹੈ। ਤੇ ਅੱਜ ਕੱਲ੍ਹ ਕੱਪੜਿਆਂ ਦੀ ਸੇਲ ਤਾਂ ਲੱਗੀ ਲੱਗੀ ਸੀ, ਮੌਸਮ ਚੇਂਜ ਹੋਇਆ ਸੀ, ਸਬਜ਼ੀਆਂ ਦੀ ਵੀ ਸੇਲ ਲੱਗੀ ਪਈ ਹੈ। ਗੋਭੀ ਤਿੰਨ ਰੁਪਏ ਕਿਲੋ ਹੋਈ ਪਈ ਹੈ, ਤਾਂ ਉਹ ਵੀ ਇੱਕ ਸੇਲ ਹੀ ਹੈ, ਠੀਕ ਹੈ। ਤੇ ਮਟਰ ਸਸਤੇ ਹੋਏ ਹੋਏ ਨੇ, ਸਾਰੀਆਂ ਚੀਜ਼ਾਂ ਹੈ ਨਾ, ਇਹ ਕੁਝ ਸੀਜ਼ਨਲ ਸਬਜ਼ੀਆਂ ਜਿਨ੍ਹਾਂ ਦਾ ਸੀਜ਼ਨ ਹੁਣ ਆਲਮੋਸਟ ਆਊਟ ਹੋਣ ਵਾਲਾ ਤੇ ਲੋਕਾਂ ਕੋਲੇ ਹਜੇ ਬੀਜੀ ਹੋਈ ਹੈਗੀ ਹੈ, ਤੇ ਉਹਨੂੰ ਹੁਣ ਕਾਫੀ ਘੱਟ ਰੇਟ ਤੇ ਦੇ ਰਹੇ। ਉਹਦਾ ਹੁਣ ਇਹ ਹੈਗਾ ਕਿ ਜਿਵੇਂ ਗੋਭੀ ਦਾ ਆਪਾਂ ਅਚਾਰ ਪਾਇਆ, ਪਿਛਲੀ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ ਸੀਗਾ, ਗੋਭੀ ਦਾ ਅਚਾਰ ਪਾ ਕੇ ਰੱਖ ਲਿਆ, ਸ਼ਲਗਮ ਦਾ ਅਚਾਰ ਪਾ ਲਿਆ, ਗਾਜਰਾਂ ਦਾ ਅਚਾਰ ਪਾ ਲਿਆ। ਤਾਂ ਹੁਣ ਮਟਰਾਂ ਨੂੰ ਕਿਵੇਂ ਫਿਕਸ ਕਰਕੇ ਰੱਖਣਾ ਆਪਾਂ? ਬਹੁਤ ਸਾਰੀਆਂ ਭੈਣਾਂ ਤੁਹਾਡੇ ਚੋਂ ਮਟਰ ਜਿਹੜੇ ਆ ਉਹ ਸਟੋਰ ਕਰਦੀਆਂ ਤੇ ਅਸੀਂ ਵੀ ਕਰਦੇ ਹਾਂ, ਬਟ ਮੈਂ ਪਹਿਲਾਂ ਕਿਸੇ ਹੋਰ ਤਰੀਕੇ ਨਾਲ ਕਰਦੀ ਸੀਗੀ, ਸਿੰਪਲ, ਮਤਲਬ ਕੱਢ ਲਏ ਮਟਰ ਤੇ ਉਹਨਾਂ ਨੂੰ ਡੱਬਿਆਂ 'ਚ ਪੈਕ ਕਰਤਾ ਜਾਂ ਜ਼ਿਪ ਲੌਕ ਦੇ ਵਿੱਚ ਪੈਕ ਕਰਕੇ ਰੱਖਤਾ, ਠੀਕ ਹੈ, ਮੇਰਾ ਇਹੀ ਸਿਸਟਮ ਸੀਗਾ। ਤੇ ਹੁਣ ਮੈਂ ਇਸ ਵਾਰੀ ਮੰਮੀ ਨੇ ਨਵੇਂ ਤਰੀਕੇ ਨਾਲ ਕੀਤਾ ਤੇ ਉਹ ਤੁਹਾਨੂੰ ਦੱਸਦੀ ਹਾਂ ਵੀ ਕਿਵੇਂ ਕਰਦੀ ਹਾਂ। ਦੋਨਾਂ ਤਰੀਕਿਆਂ ਦੇ ਵਿੱਚ ਸਿਰਫ ਬਸ ਇਹੀ ਫਰਕ ਹੈ ਵੀ ਪਹਿਲਾਂ ਜਿਹੜੇ ਮੈਂ ਰੱਖਦੀ ਹੁੰਦੀ ਹਾਂ ਸਿੰਪਲ, ਆਪਾਂ ਕੱਢ ਲਏ ਤੇ ਰੱਖਤੇ, ਉਹਦੇ ਵਿੱਚ ਇਹ ਹੁੰਦਾ ਵੀ ਉਹ ਨਾ ਹਾਰਡ ਜਿਹੇ ਹੋ ਜਾਂਦੇ ਨੇ ਜ਼ਿਆਦਾ, ਤੇ ਜਦੋਂ ਆਪਾਂ ਉਹਨਾਂ ਨੂੰ ਕੁੱਕ ਕਰਦੇ ਹਾਂ ਉਦੋਂ ਉਹ ਚਿੱਟੇ ਚਿੱਟੇ ਜਿਹੇ ਲੱਗਣ ਲੱਗ ਪੈਂਦੇ ਨੇ, ਤੇ ਨਾ ਤਾਂ ਉਨੀ ਉਹਨਾਂ ਦਾ ਟੇਸਟ ਆਉਂਦਾ ਤੇ ਨਾ ਹੀ ਉਹਨਾਂ ਦਾ ਰੰਗ ਓਨਾ ਵਧੀਆ ਹੁੰਦਾ ਹੈ ਨਾ, ਤੇ ਫਿਰ ਉਹ ਓਨਾ ਸਵਾਦ ਜਿਹਾ ਨਹੀਂ ਆਉਂਦਾ ਜਦੋਂ ਆਪਾਂ ਸਬਜ਼ੀ ਬਣਾਉਣੀ ਹੈ। ਤੇ ਇਹਦੇ ਵਿੱਚ ਜਦੋਂ ਆਪਾਂ ਜਿਹੜੇ ਤਰੀਕੇ ਨਾਲ ਮੈਂ ਤੁਹਾਨੂੰ ਅੱਜ ਦੱਸੂੰਗੀ, ਇਹਦੇ ਵਿੱਚ ਉਹਨਾਂ ਦਾ ਕਲਰ ਵੀ ਨਹੀਂ ਖਰਾਬ ਹੁੰਦਾ ਤੇ ਉਹਨਾਂ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਜਦੋਂ ਆਪਾਂ ਕੁੱਕ ਕਰਾਂਗੇ। ਤੇ ਇੱਕ ਚੋ ਇੱਕ ਅੱਧੀ ਚੀਜ਼ ਹੀ ਹੁੰਦੀ ਹੈ ਜਿਹੜੀ ਆਪਾਂ ਕਰਦੇ ਹਾਂ ਤੇ ਆਪਾਂ ਆਪਣੇ ਆਪਣੇ ਆਪ ਨੂੰ ਸਚਿਆਰੇ ਸਾਬਤ ਕਰ ਦਿੰਦੇ ਹਾਂ, ਕਿਉਂਕਿ ਕਰੁੱਤੀ ਸਬਜ਼ੀ ਜਦੋਂ ਆਪਾਂ ਬਣਾਵਾਂਗੇ, ਯਾਨੀ ਕਿ ਜਦੋਂ ਉਹਦੀ ਰੁੱਤ ਨਾ ਹੋਈ ਜਾਂ ਜਦੋਂ ਉਹ ਬਹੁਤ ਜ਼ਿਆਦਾ ਮਹਿੰਗੀ ਹੋਈ। ਅੱਜ ਕੱਲ੍ਹ ਤਾਂ ਰੁੱਤਾਂ ਰੁੱਤਾਂ ਕੰਟਰੋਲ ਕਰ ਲਈਆਂ ਹੋਈਆਂ ਲੋਕਾਂ ਨੇ, ਹਰ ਮੌਸਮ 'ਚ ਹੀ ਸਟੋਰ 'ਚੋਂ ਹਰ ਚੀਜ਼ ਮਿਲ ਜਾਂਦੀ ਹੈ, ਬਟ ਉਦੋਂ ਫਿਰ ਉਹਨਾਂ ਦੀ ਕੋਸਟ ਬਹੁਤ ਜ਼ਿਆਦਾ ਹੁੰਦੀ ਹੈ। ਤੇ ਆਪਾਂ ਅੱਜ ਕੱਲ੍ਹ ਜਿਹੜੇ ਸੇਲ ਵਾਲੇ ਮਟਰ ਹੈ ਉਹ ਲੈ ਲੈਣੇ ਹੈ, ਤੇ ਜਾਂ ਸੇਲ ਵਾਲੀ ਗੋਭੀ ਜਿਹੜੀ ਉਹ ਲੈ ਲੈਣੀ ਹੈ, ਤੇ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਆਪਾਂ ਸਟੋਰ ਕਰਨਾ। ਤੇ ਲਓ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਉਹਨੂੰ ਆਪਾਂ ਕਿਵੇਂ ਸਟੋਰ ਕਰਨਾ ਹੈ, ਠੀਕ ਹੈ। ਦਿਖਾਉਣੀ ਹੈ ਤੁਹਾਨੂੰ, ਬਹੁਤ ਈਜ਼ੀ ਮੈਥਡ ਹੈ ਤੇ ਬਹੁਤ ਸਕਸੈਸਫੁਲ ਹੈ, ਤੇ ਤੁਸੀਂ ਵੀ ਸਟੋਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਜਿਹੜੀਆਂ ਨਵੀਆਂ ਕੁੜੀਆਂ ਕਈ ਵਾਰੀ ਉਹਨਾਂ ਨੂੰ ਇਹ ਛੋਟੇ ਛੋਟੇ ਫੰਡਾਸ ਉਹ ਨਹੀਂ ਆਉਂਦੇ ਹੁੰਦੇ, ਤੇ ਤੁਸੀਂ ਇਹ ਸ਼ੇਅਰ ਕਰ ਦਿਆ ਕਰੋ ਆਪਣੀ ਬੇਟੀ ਨਾਲ, ਆਪਣੀਆਂ ਫਰੈਂਡਸ ਨਾਲ, ਤੇ ਇੱਕ ਛੋਟਾ ਜਿਹਾ ਕਮੈਂਟ ਸੋਹਣਾ ਜਿਹਾ ਤੁਹਾਨੂੰ ਤੇ ਮੈਨੂੰ ਜੋੜ ਕੇ ਰੱਖਦਾ, ਉਹ ਬਹੁਤ ਜ਼ਰੂਰੀ ਹੈ, ਉਹ ਜ਼ਰੂਰ ਕਰ ਦਿਆ ਕਰੋ, ਠੀਕ ਹੈ। ਤੇ ਮੈਂ ਪੜ੍ਹਦੀ ਵੀ ਹੁੰਦੀ ਹਾਂ, ਤੁਹਾਨੂੰ ਪਤਾ ਮੈਂ ਬਹੁਤ ਵਾਰੀ ਤਾਂ ਮੈਂ ਤੁਹਾਨੂੰ ਜਵਾਬ ਵੀ ਦਿੰਦੀ ਹਾਂ। ਤੇ ਮਿਲਦੇ ਹਾਂ ਫਿਰ, ਦਿਖਾਉਂਦੀ ਹਾਂ ਤੁਹਾਨੂੰ ਕਿਵੇਂ ਮਟਰ ਸਟੋਰ ਕਰਨੇ ਆਪਾਂ। ਲਓ ਜੀ, ਇੰਨਾ ਸਾਰਾ ਪਾਣੀ ਆਪਾਂ ਰੱਖ ਲੈਣਾ, ਠੀਕ ਹੈ, ਉਬਲਣਾ। ਤੇ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਚੀਨੀ ਦਾ ਇੱਕ ਚਮਚਾ। ਤੁਸੀਂ ਵੱਧ ਵੀ ਪੈ ਜੂ ਤਾਂ ਵੀ ਕੋਈ ਗੱਲ ਨਹੀਂ, ਵੈਸੇ ਚਮਚਾ ਸਾਰਾ ਚੀਨੀ ਦਾ ਪਾ ਦਿਓ, ਮੈਂ ਅੰਦਾਜ਼ੇ ਨਾਲ ਪਾ ਦਿੰਦੀ ਕਿਉਂਕਿ ਮੇਰੇ ਹੱਥ 'ਚ ਕੈਮਰਾ। ਠੀਕ ਹੈ, ਚਮਚਾ ਡੇਢ ਚਮਚਾ ਆਪਾਂ ਚੀਨੀ ਦਾ ਪਾ ਦੇਣਾ ਤੇ ਚਮਚਾ ਹੀ ਆਪਾਂ ਭਰ ਕੇ ਪਾ ਦੇਣਾ ਨਮਕ ਦਾ। ਲਓ ਜੀ, ਇੱਕ ਚਮਚਾ ਆਪਾਂ ਇਹਦੇ 'ਚ ਪਾਤਾ ਨਮਕ ਦਾ ਤੇ ਹੁਣ ਇਹਨੂੰ ਆਪਾਂ ਉਬਲਣਾ ਰੱਖ ਦਿੰਨੇ ਆ ਤੇ ਫਿਰ ਅਗਲਾ ਸਟੈਪ ਕਰਦੇ ਹਾਂ। ਹੁਣ ਮੈਂ ਇਹਨੂੰ ਢੱਕ ਦਿੰਨੀ ਹਾਂ ਤਾਂ ਕਿ ਆਪਣੀ ਜਿਹੜੀ ਗੈਸ ਆ ਉਹ ਵੇਸਟ ਨਾ ਹੋਵੇ, ਕਿਉਂਕਿ ਆਪਾਂ ਨੂੰ ਉਬਲਣ ਤੱਕ ਇਹਦੀ ਵੇਟ ਕਰਨੀ ਹੈ, ਠੀਕ ਹੈ। ਸਾਰੇ ਆਪਾਂ ਮਟਰ ਕੱਢ ਕੇ ਰੱਖ ਲਏ ਹੋਏ ਹੈ, ਲਾ ਲਓ ਤੁਸੀਂ ਹੋਣੇ ਹੈ ਢਾਈ ਤਿੰਨ ਕਿੱਲੋ ਮਟਰ ਲਏ ਸੀ, ਉਹਦੇ ਉਹਨਾਂ ਦੇ ਦਾਣੇ ਹੈ ਇਹ, ਠੀਕ ਹੈ। ਤੇ ਇਹਨੂੰ ਆਪਾਂ ਹੁਣ ਸਟੋਰ ਕਰਾਂਗੇ ਤੇ ਅਗਲਾ ਸਟੈਪ ਮੈਂ ਤੁਹਾਨੂੰ ਦੱਸਦੀ ਹਾਂ ਵੀ ਕੀ ਕਰਨਾ ਹੈ। ਇਹ ਐਨ ਸਾਫ ਸੁਥਰੇ ਦਾਣੇ ਵਿੱਚ ਕੋਈ ਖਰਾਬ ਦਾਣਾ ਨਹੀਂ ਹੈਗਾ, ਸਾਰੇ ਆਪਾਂ ਦੇਖ ਕੇ ਕੱਢੇ ਨੇ, ਠੀਕ ਹੈ ਜੀ। ਲਓ ਜੀ, ਪਾਣੀ ਨੂੰ ਆਪਣੇ ਨੂੰ ਬੋਇਲ ਆਉਣ ਵਾਲਾ ਹੈ, ਦੇਖਦੇ ਹਾਂ ਖੋਲ ਕੇ, ਮੈਨੂੰ ਆਵਾਜ਼ ਲੱਗ ਰਿਹਾ। ਲਓ ਜੀ, ਆ ਗਿਆ, ਪਾਣੀ ਨੂੰ ਪ੍ਰੋਪਰ ਬੋਇਲ ਆ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਇਹ ਸਾਰੇ ਜਿਹੜੇ ਮਟਰ ਕੱਢੇ ਸੀ ਉਹ ਪਾ ਦੇਣੇ ਆ, ਠੀਕ ਹੈ। ਪਾਣੀ ਤੁਸੀਂ ਬਹੁਤ ਜ਼ਿਆਦਾ ਮਤਲਬ ਘੱਟ ਨਹੀਂ ਲੈਣਾ, ਕਿਉਂਕਿ ਮੇਰੇ ਕੋਲ ਮਟਰ ਵੀ ਕਾਫੀ ਸੀਗੇ। ਤੇ ਹੁਣ ਇੱਕ ਮਿੰਟ ਤੋਂ ਡੇਢ ਮਿੰਟ ਆਪਾਂ ਇਹਨੂੰ ਦੁਬਾਰਾ ਬੋਇਲ ਕਰਨਾ ਹੈ, ਮਤਲਬ ਇੱਕ ਤੋਂ ਡੇਢ ਮਿੰਟ ਆਪਾਂ ਇਹਦੇ ਵਿੱਚ ਮਟਰਾਂ ਨੂੰ ਬੋਇਲ ਦੇਣਾ ਹੈ। ਫਿਰ ਢੱਕ ਦਿੰਦੇ ਆਪਾਂ ਤਾਂ ਕਿ ਜਲਦੀ ਬੋਇਲ ਆ ਜੇ। ਤੇ ਇੱਧਰ ਆਪਾਂ ਤਿਆਰੀ ਕਰ ਲਈ, ਇੱਕ ਸਾਫ ਸੁਥਰਾ ਕੱਪੜਾ ਇੱਥੇ ਵਿਛਾ ਲਿਆ ਹੋਇਆ। ਫਿਰ ਆਪਾਂ ਇਹਨੂੰ ਸੁਕਾਉਣਾ ਵੀ ਹੈ ਤੇ ਕਿਵੇਂ ਸੁਕਾਉਣਾ ਉਹਦਾ ਪ੍ਰੋਸੈਸ ਮੈਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਦੱਸ ਦੂੰਗੀ। ਇਸ ਤਰ੍ਹਾਂ ਜਦੋਂ ਤੁਸੀਂ ਸੰਭਾਲਦੇ ਹੋ ਨਾ ਮਟਰਾਂ ਨੂੰ, ਹੁਣ ਆਪਾਂ ਜਿਹੜਾ ਇਹਦੇ 'ਚ ਨਮਕ ਤੇ ਚੀਨੀ ਪਾਈ ਹੈ ਉਹ ਇਸ ਲਈ ਪਾਈ ਹੈ ਤਾਂ ਕਿ ਇਹਦਾ ਰੰਗ ਨਾ ਖਰਾਬ ਹੋਵੇ, ਨਹੀਂ ਤਾਂ ਜਦੋਂ ਆਪਾਂ ਇਹਨਾਂ ਨੂੰ ਬੋਇਲ ਦੇ ਦਿੰਦੇ ਹਾਂ ਨਾ ਤਾਂ ਚਿੱਟਾ ਚਿੱਟਾ ਜਿਹਾ ਹੋ ਜਾਂਦੇ ਨੇ ਮਟਰ। ਉਹ ਤੋਂ ਬਾਅਦ ਇਹਨਾਂ ਦਾ ਬਿਲਕੁਲ ਵੀ ਰੰਗ ਜਿਹੜਾ ਉਹ ਚਿੱਟਾ ਨਹੀਂ ਹੋਊਗਾ, ਗ੍ਰੀਨ ਗ੍ਰੀਨ ਕਲਰ ਹੀ ਰਹੂਗਾ ਇਹਨਾਂ ਦਾ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਬੋਇਲ ਕਰਨਾ। ਇੰਨੀ ਦੇਰ 'ਚ ਆਪਾਂ ਇੱਕ ਛਾਣਨੀ ਵੀ ਰੈਡੀ ਕਰ ਲਈਏ ਜਿਹਦੇ 'ਚ ਆਪਾਂ ਇਹਨੂੰ ਛਾਣਾਂਗੇ। ਜੇ ਇੱਦਾਂ ਆਪਾਂ ਆਪਣੇ ਸਿੰਕ ਦੇ ਵਿੱਚ ਜਿੱਥੇ ਆਪਾਂ ਭਾਂਡੇ ਮਾਂਜਦੇ ਆ ਉਹਦੇ ਵਿੱਚ ਹੇਠਾਂ ਇੱਕ ਸਟੈਂਡ ਰੱਖ ਕੇ ਉਹਦੇ ਉੱਤੇ ਇਸ ਤਰ੍ਹਾਂ ਦੀ ਇੱਕ ਆਪਾਂ ਛਾਣਨੀ ਰੱਖ ਲੈਂਦੇ ਹਾਂ, ਠੀਕ ਹੈ। ਇਹ ਸੜੇ ਦਾ ਨਿਸ਼ਾਨ ਹੋਇਆ ਹੋਇਆ, ਸੜ ਗਈ ਸੀ। ਤੇ ਇਹਦੇ ਵਿੱਚ ਆਪਾਂ ਹੁਣ ਪੁਣਾਂਗੇ ਉਹ ਮਟਰ। ਲਓ ਜੀ, ਬੋਇਲ ਆਉਣਾ ਸ਼ੁਰੂ ਹੋ ਗਿਆ ਤੇ ਹੌਲੀ ਹੌਲੀ ਦਾਣੇ ਦੇਖੋ ਉੱਪਰ ਆ ਗਏ ਪਾਣੀ ਦੇ ਪ੍ਰੈਸ਼ਰ ਦੇ ਨਾਲ, ਠੀਕ ਹੈ। ਤੇ ਹੁਣ ਇਹਨੂੰ ਆਪਾਂ ਇੱਕ ਮਿੰਟ ਤੱਕ ਬੋਇਲ ਕਰਾਂਗੇ। ਮੇਰੇ ਕੋਲ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਹੈ, ਬੋਇਲ ਨਾਲ ਸ਼ਾਇਦ ਬਾਹਰ ਨਾ ਨਿਕਲੇ, ਇਸ ਲਈ ਮੈਂ ਥੋੜ੍ਹਾ ਜਿਹਾ ਦੇਖੋ ਬੋਇਲ ਹੋਣ ਲੱਗ ਗਏ, ਠੀਕ ਹੈ। ਤੇ ਇੱਕ ਹਲੋ ਮੈਂ ਥੋੜ੍ਹੀ ਜਿਹੀ ਕੜਛੀ ਤਾਂ ਮਾਰ ਰਹੀ ਹਾਂ ਕਿਉਂਕਿ ਪਾਣੀ ਮੈਨੂੰ ਥੋੜ੍ਹਾ ਜ਼ਿਆਦਾ ਲੱਗ ਰਿਹਾ ਤੇ ਉਬਲ ਨਾ ਜਾਣ। ਹੁਣ ਮੈਂ ਇਹਨੂੰ ਘੱਟ ਕਰ ਦਿੰਦੀ ਹਾਂ ਤਾਂ ਕਿ ਬੋਇਲ ਆਉਂਦਾ ਰਹੇ ਪਰ ਜ਼ਿਆਦਾ ਪ੍ਰੈਸ਼ਰ ਨਾ ਬਣੇ।
ਲਓ ਜੀ, ਇੱਕ ਡੇਢ ਮਿੰਟ ਤੋਂ ਵੱਧ ਆਪਾਂ ਇਹਨੂੰ ਬੋਇਲ ਨਹੀਂ ਕਰਨਾ। ਜਦੋਂ ਤੁਸੀਂ ਰੂਟੀਨ 'ਚ ਵੀ ਮਟਰਾਂ ਦੀ ਸਬਜ਼ੀ ਵਗੈਰਾ ਬਣਾਉਣੀ ਆ ਨਾ ਤੁਸੀਂ, ਤੇ ਮਟਰਾਂ ਨੂੰ ਅੱਡ ਜੇ ਨਮਕ ਪਾ ਕੇ, ਆਲੂ ਮਟਰ ਦੀ ਆਪਾਂ ਜੇ ਸਬਜ਼ੀ ਬਣਾਉਣੀ ਹੈ ਤੇ ਨਮਕ ਅਲੱਗ ਤੋਂ ਪਾ ਕੇ ਬੋਇਲ ਕਰ ਲਓ ਨਮਕ ਪਾ ਕੇ, ਤਾਂ ਬਿਲਕੁਲ ਵੀ ਉਹਨਾਂ ਦਾ ਜਿਹੜਾ ਕਲਰ ਹੈ ਉਹ ਚੇਂਜ ਨਹੀਂ ਹੁੰਦਾ, ਗ੍ਰੀਨ ਗ੍ਰੀਨ ਰਹਿੰਦੇ ਨੇ। ਠੀਕ ਹੈ। ਲਓ, ਹੁਣ ਆਪਾਂ ਅੱਧਾ ਕੁ ਮਿੰਟ ਹੋ ਗਿਆ, ਥੋੜ੍ਹੇ ਜਿਹੇ ਹੋਰ ਸੌਫਟ ਕਰ ਦਿੰਦੇ ਹਾਂ ਇਹਨਾਂ ਨੂੰ। ਇੱਦਾਂ ਆਪਾਂ ਜਦੋਂ ਰੱਖਾਂਗੇ ਨਾ, ਇਹਨਾਂ ਨੂੰ ਸੰਭਾਲਾਂਗੇ, ਤਾਂ ਇਹਨਾਂ ਦਾ ਜਿਹੜਾ ਇੱਕ ਤਾਂ ਕਲਰ ਨਹੀਂ ਖਰਾਬ ਹੁੰਦਾ, ਇੱਕ ਜਿਹੜੇ ਬਾਅਦ 'ਚ ਜਿਹੜੇ ਉਹ ਹੋ ਜਾਂਦੇ ਨਾ, ਜਦੋਂ ਆਪਾਂ ਦੇਰ ਬਾਅਦ ਕੱਢਦੇ ਹਾਂ, ਹੋਰ ਹੀ ਹਾਰਡ ਹਾਰਡ ਜਿਹੇ ਵੱਟੇ ਜਿਹੇ ਬਣ ਜਾਂਦੇ ਨੇ, ਅਤੇ ਉਹਨਾਂ ਦਾ ਟੇਸਟ ਵੀ ਨਹੀਂ ਆਉਂਦਾ ਗਾ ਜਿਹੜਾ ਐਕਚੁਅਲੀ ਮਟਰਾਂ ਦਾ ਹੁੰਦਾ। ਪਰ ਜਦੋਂ ਆਪਾਂ ਇੱਦਾਂ ਕਰਾਂਗੇ ਫਿਰ ਬਿਲਕੁਲ ਉਵੇਂ ਦੇ ਹੀ ਬਣਨਗੇ ਜਿਵੇਂ ਫਰੈਸ਼ ਹੁੰਦੇ ਆ। ਲਓ ਜੀ, ਲਗਭਗ ਇੱਕ ਮਿੰਟ ਹੋ ਗਿਆ, ਇੱਕ ਡੇਢ ਮਿੰਟ, ਤੇ ਹੁਣ ਆਪਾਂ ਕੁਝ ਸੈਕਿੰਡ ਮੈਂ ਹੋਰ ਤੇਜ਼ ਕਰ ਦਿਆਂ ਗੈਸ। ਠੀਕ ਹੈ, ਪਕਾਉਣਾ ਨਹੀਂ ਪੂਰਾ, ਬਸ ਇੱਕ ਡੇਢ ਮਿੰਟ ਹੀ ਕਰਨਾ ਹੈ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਬੰਦ ਕਰਤਾ ਗੈਸ ਨੂੰ ਮੈਂ, ਤੇ ਫਿਰ ਹੁਣ ਆਪਾਂ ਇਹਨੂੰ ਭੁੰਨਦੇ ਹਾਂ। ਲਓ ਜੀ, ਆਪਾਂ ਮੈਂ ਤੁਹਾਨੂੰ ਵਿਖਾ ਨਹੀਂ ਸਕਦੀ ਸੀ ਕਿਉਂਕਿ ਮੈਂ ਕੈਮਰਾ ਜਿਹੜਾ ਹੱਥ 'ਚ ਫੜਿਆ ਹੋਇਆ, ਸਟੈਂਡ 'ਤੇ ਨਹੀਂ ਲਾਇਆ ਹੋਇਆ। ਲਓ, ਇਸ ਤਰ੍ਹਾਂ ਆਪਾਂ ਇਹਨਾਂ ਨੂੰ ਪਾਣੀ ਕੱਢਤਾ ਇਹਨਾਂ ਦਾ। ਠੀਕ ਹੈ, ਛਾਨਣੀ 'ਚ ਪਾ ਕੇ। ਹੁਣ ਪਾਣੀ ਮੇਰਾ ਖਿਆਲ ਹੈ ਵੀ ਹੈ ਨਹੀਂ, ਫਿਰ ਵੀ ਇੱਕ ਅੱਧਾ ਮਿੰਟ ਆਪਾਂ ਇਹਨੂੰ ਹਿਲਾ ਕੇ ਇਹਦੀ ਵੇਟ ਕਰ ਲੈਂਦੇ ਹਾਂ। ਠੀਕ ਹੈ, ਜਾਂ ਜਿਹੜਾ ਆਪਾਂ ਸਾਫ਼ ਕੱਪੜਾ ਰੱਖਿਆ ਸੀ ਨਾ, ਇਹਦੇ ਉੱਤੇ ਆਪਾਂ ਇਹਨਾਂ ਨੂੰ ਪਾ ਦੇਣਾ ਹੈ। ਠੀਕ ਹੈ, ਲਓ ਜੀ, ਛਾਨਣੀ ਦੇ ਨਾਲ ਹੀ ਫੈਲਾ ਦਿੰਦੀ ਹਾਂ ਮੈਂ ਸੁੱਕਣ ਲਈ, ਤੇ ਉੱਪਰੋਂ ਆਪਾਂ ਚਲਾ ਦੇਣਾ ਪੱਖਾ, ਤੇ ਇਹਨੂੰ ਉਦੋਂ ਤੱਕ ਸੁਕਾਉਣਾ ਹੈ ਜਦ ਤੱਕ ਬਿਲਕੁਲ ਇਹਦਾ ਬਾਹਰੋਂ ਜਿਹੜੀ ਮੋਇਸਚਰ ਹੈ ਉਹ ਖਤਮ ਨਹੀਂ ਹੁੰਦੀ। ਠੀਕ ਹੈ, ਫਿਰ ਆਪਾਂ ਨੇ ਹੱਥ ਨੂੰ ਮੋਇਸਚਰ ਨਾ ਲੱਗੇ ਤੇ ਸਿੰਗਲ ਆਊਟ ਕਰ ਦਿਓ, ਕਿਉਂਕਿ ਥੋੜ੍ਹੇ ਦਾਣੇ ਹੈ ਤੇ ਕੱਪੜਾ ਬਹੁਤ ਵੱਡਾ ਮੇਰੇ ਕੋਲੇ। ਤੇ ਹੁਣ ਮੈਂ ਇਹਦੇ ਤੇ ਚਲਾਉਂਗੀ ਪੱਖਾ, ਤੇ ਫਿਰ ਆਪਾਂ ਫਾਈਨਲ ਪੈਕਿੰਗ ਕਰਾਂਗੇ ਇਹਨਾਂ ਦੀ। ਠੀਕ ਹੈ, ਹੁਣ ਮੈਂ ਪੱਖਾ ਚਲਾਉਣੀ ਹੈ। ਲਓ ਜੀ, ਆਪਾਂ ਅੱਧਾ ਕੁ ਘੰਟਾ ਹੋ ਗਿਆ ਇਹਨਾਂ ਨੂੰ ਸੁੱਕਣੇ ਪਾਏ ਹੋਏ ਨੂੰ, ਪਰ ਇੰਨੀ ਜਲਦੀ ਨਹੀਂ ਸੁੱਕਦੇ, ਕਿਉਂਕਿ ਜਦੋਂ ਮੈਂ ਹੁਣ ਵੀ ਹੱਥ ਮਾਰਦੀ ਹਾਂ ਤਾਂ ਗਿੱਲਾ ਲੱਗ ਰਿਹਾ ਮੇਰੇ ਹੱਥਾਂ ਨੂੰ, ਕਿਉਂਕਿ ਜਿਹੜਾ ਹੇਠਲਾ ਕੱਪੜਾ ਹੁੰਦਾ ਉਹ ਵੀ ਗਿੱਲਾ ਹੋ ਗਿਆ ਹੈ ਨਾ ਪਾਣੀ ਨਾਲ। ਤੇ ਹੁਣ ਆਪਾਂ ਨੂੰ ਕੱਪੜੇ ਦਾ ਜਿਹੜਾ ਅੱਧਾ ਹਿੱਸਾ ਹੈ ਸੁੱਕਾ ਹੈ, ਉਹਦੇ 'ਤੇ ਇਹਨਾਂ ਨੂੰ ਸ਼ਿਫਟ ਕਰ ਦਿੰਦੇ ਹਾਂ ਤਾਂ ਕਿ ਉਹ ਹੋਰ ਜ਼ਿਆਦਾ ਜਲਦੀ ਸੁੱਕ ਜਾਣ, ਨਹੀਂ ਤਾਂ ਇਹਨਾਂ ਨੂੰ ਹੋਰ ਜ਼ਿਆਦਾ ਟਾਈਮ ਲੱਗੂ ਲੱਗੂਗਾ। ਧੁੱਪ 'ਚ ਨਹੀਂ ਸੁਕਾਉਣੇ, ਬਸ ਇਹ ਧਿਆਨ ਰੱਖਣਾ, ਧੁੱਪੇ ਨਹੀਂ ਸੁਕਾਉਣੇ, ਸੁਕਾਉਣੇ ਪੱਖੇ ਥੱਲੇ ਹੀ, ਅੰਦਰ ਹੀ ਸੁਕਾਉਣੇ ਆਪਾਂ। ਤੇ ਇਹ ਤੋਂ ਪਹਿਲਾਂ ਮੈਂ ਸੁਕਾ ਕੇ ਇੱਕ ਅੰਦਰ ਰੱਖ, ਮਤਲਬ ਬਣਾ ਕੇ ਅੰਦਰ ਰੱਖੇ ਹੋਏ ਆ ਫਰਿੱਜ 'ਚ, ਉਹ ਤੁਹਾਨੂੰ ਦਿਖਾਉਣੀ ਹੈ। ਉੱਦਾਂ ਹੀ ਆਪਾਂ ਇਹਨਾਂ ਨੂੰ ਪੈਕ ਕਰਨਾ ਹੈ। ਚਲੋ ਇੱਦਾਂ ਨਾ ਦੇਖੋ, ਇੱਕ ਇਹ ਡੱਬਾ ਭਰਿਆ ਪਿਆ, ਇੱਕ ਉਹ ਪਿੱਛੇ ਹੋਰ ਭਰਿਆ ਪਿਆ। ਇਹ ਦੇਖੋ, ਐਨ ਪ੍ਰੋਪਰ ਗ੍ਰੀਨ ਗ੍ਰੀਨ। ਹੁਣ ਤਾਂ ਇਹਨਾਂ ਤੇ ਆਈਸ ਵੀ ਇਕੱਠੀ ਹੋ ਗਈ। ਤੇ ਜਦੋਂ ਆਪਾਂ ਇਹਨਾਂ ਨੂੰ ਬਣਾਉਣਾ ਹੈ, ਮਤਲਬ ਕੁੱਕ ਕਰਨਾ ਹੈ, ਸਬਜ਼ੀ ਬਣਾਉਣੀ ਹੈ, ਉਦੋਂ ਇਹਦੇ 'ਚ ਆਪਾਂ ਮਟਰ ਕੱਢਣੇ ਹੈ ਤੇ ਉਹਨਾਂ ਨੂੰ ਪਾਣੀ 'ਚ ਪਾਉਣਾ ਹੈ, ਠੀਕ ਹੈ। ਤੇ ਬਸ ਫੇਰ ਆਪਾਂ ਨੋਰਮਲ ਜਿਵੇਂ ਸਬਜ਼ੀ ਬਣਾਉਣੀ ਹੈ ਉਵੇਂ ਸਬਜ਼ੀ ਬਣਾ ਲੈਣੀ ਹੈ। ਤੇ ਇਹਨਾਂ ਨੂੰ ਤੁਸੀਂ ਬਸ ਫਰੀਜ਼ਰ 'ਚ ਹੀ ਰੱਖਣਾ ਹੈ, ਇੱਦਾਂ ਹੀ ਪੈਕ ਕਰਕੇ ਡੱਬਿਆਂ 'ਚ, ਚਾਹੇ ਤੁਸੀਂ ਮਤਲਬ ਪਲਾਸਟਿਕ ਦੇ ਡੱਬੇ ਲੈ ਲਓ ਜਾਂ ਤੁਸੀਂ ਜਿਹੜੇ ਉਹ ਜ਼ਿਪ ਲੋਕ ਲੋਕ ਆਉਂਦੇ ਨੇ, ਉਹ ਲਿਫਾਫੇ ਜਿਹੇ ਹੁੰਦੇ ਨੇ ਜਿਹਨਾਂ 'ਤੇ ਜ਼ਿਪ ਲੱਗੀ ਹੁੰਦੀ ਹੈ, ਉਹਨਾਂ 'ਚ ਪੈਕੇਟ ਬਣਾ ਕੇ ਰੱਖ ਦਿਓ। ਉਹ ਤੁਹਾਡੀ ਮਰਜ਼ੀ ਹੈ, ਜਿਵੇਂ ਮਰਜ਼ੀ ਤੁਹਾਨੂੰ ਠੀਕ ਲੱਗਦਾ ਉਵੇਂ ਤੁਸੀਂ ਰੱਖ ਸਕਦੇ ਹੋ। ਤੇ ਲਓ ਜੀ, ਇੱਕੋ ਹੀ ਲਾਈਫ ਹੈ ਤੇ ਬਸ ਉਹਨੂੰ Enjoy ਕਰਦੇ ਰਹੋ, ਚਾਹੇ ਥੋੜ੍ਹੇ ਬਹੁਤੇ ਉੱਨੀ ਇੱਕੀ ਚੀਜ਼ਾਂ ਹੋਣ ਵੀ ਕੰਪਰੋਮਾਈਜ਼ ਕਰਨੀਆਂ ਪੈਣ, ਕਰ ਲਿਆ ਕਰੋ, ਕੋਈ ਦਿੱਕਤ ਨਹੀਂ ਹੈਗੀ। ਤੇ ਕਿਉਂਕਿ ਛੋਟੀਆਂ ਛੋਟੀਆਂ ਚੀਜ਼ਾਂ ਲਈ ਆਪਾਂ ਸਿਰਫ ਇੰਨੀ ਕੁ ਗੱਲ ਲਈ ਕਿ ਮੇਰੀ ਚੁੰਨੀ ਅੱਜ ਨਾਲ ਮੈਚ ਨਹੀਂ ਹੋ ਰਹੀ, ਤੁਸੀਂ ਚਲਾ ਲੈਣੀ ਹੈ। ਦੇਖੋ, ਮੇਰਾ ਨਾ ਨੀਲਾ ਸੂਟ ਪਾਇਆ ਪਰ ਮੇਰੀ ਚੁੰਨੀ ਲੱਭੀ ਨਹੀਂ ਨੀਲੀ, ਇਹਦੇ ਨਾਲ ਬਹੁਤ ਸੋਹਣਾ ਦੁਪੱਟਾ। ਵੈਸੇ ਤੁਸੀਂ ਮੇਰੀ ਵੀਡੀਓਜ਼ ਦੇ ਵਿੱਚ ਦੇਖਿਆ ਹੋਇਆ, ਲਿੱਤਾ ਹੋਇਆ, ਅੱਜ ਪਤਾ ਨਹੀਂ ਕਿੱਥੇ ਰੱਖਤਾ ਤੇ ਫਿਰ ਮੈਂ ਕਾਲਾ ਦੁਪੱਟਾ ਲੈ ਲਿਆ, ਇਹ ਵੀ ਗੋਟੇ ਵਾਲਾ, ਪਰ ਤੁਸੀਂ ਚਲਾ ਲਿਓ, ਕੋਈ ਗੱਲ ਨਹੀਂ ਹੈਗੀ। ਮੈਂ ਤੁਹਾਨੂੰ ਤਾਂ ਪਹਿਲਾਂ ਹੀ ਦੱਸਤਾ ਵੀ ਤੁਹਾਨੂੰ ਕਮੈਂਟ ਨਾ ਕਰਨੇ ਪੈਣ ਵੀ ਦੁਪੱਟਾ ਇਹਦੇ ਨਾਲ ਮੈਚ ਨਹੀਂ ਕਰਦਾ, ਕਿਉਂਕਿ ਮੈਂ ਇੰਨਾ ਜ਼ਿਆਦਾ ਸਟ੍ਰੈਸ ਬਿਲਕੁਲ ਨਹੀਂ ਲੈਂਦੀ। ਮੇਰਾ ਤਾਂ ਇੱਕੋ ਹੀ ਫਾਰਮੂਲਾ ਹੈ ਵੀ ਪਤਾ ਨਹੀਂ ਫੋਟੋ ਤੇ ਕਦੋਂ ਹਾਰ ਪੈ ਜੇ, ਕੀ ਲੋੜ ਹੈ ਇੰਨੀ ਸਟ੍ਰੈਸ ਲੈਣ ਦੀ। ਫਿਰ ਕੀ ਹੋ ਗਿਆ ਜੇ ਦੁਪੱਟਾ ਨਹੀਂ ਰਲਦਾ ਮੇਰੇ ਨਾਲ? ਤੁਸੀਂ ਮੇਰੇ ਦੁਪੱਟੇ ਨਾਲ ਥੋੜ੍ਹੀ ਵੀਡੀਓ ਦੇਖ ਰਹੇ ਹੋ, ਤੁਸੀਂ ਤਾਂ ਕੰਮ ਦੀ ਚੀਜ਼ ਸਿੱਖਣੀ ਹੈ ਤੇ ਉਹ ਮੈਂ ਤੁਹਾਨੂੰ ਸਿਖਾਤੀ। ਸੋ ਇੱਕੋ ਹੀ ਲਾਈਫ ਹੈ ਜੀ, ਇਹਨਾਂ ਨੂੰ ਖੁੱਲ੍ਹ ਕੇ ਜੀਆ ਕਰੋ, ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਸਟ੍ਰੈਸ ਨਾ ਲਿਆ ਕਰੋ ਕਿ ਫਲਾਣਾ ਕੀ ਕਹੂਗਾ, ਉਹ ਕੀ ਕਹੂਗਾ, ਆਹ ਕੀ ਕਹੂਗਾ। ਜਿਹਦਾ ਜੀ ਕਰਦਾ ਉਹਨੂੰ ਕਹਿ ਲੈਣ ਦਿਓ, ਉਹਦੀ ਮਰਜ਼ੀ, ਉਹਦੀ ਸੋਚ ਹੈ, ਹੈ ਨਾ, ਉਹ ਮੂੰਹ ਆ ਬਈ, ਜੋ ਮਰਜ਼ੀ ਕਵੇ, ਸਾਡੀ ਮਰਜ਼ੀ, ਅਸੀਂ ਨਹੀਂ ਸੁਣਦੇ, ਠੀਕ ਹੈ। ਸੋ Enjoy ਕਰਦੇ ਰਹੋ। ਮਟਰ ਪਨੀਰ ਬਣਾ ਕੇ ਖਾਣੇ ਐਤਕੀਂ ਆਪਾਂ ਸਾਰਿਆਂ ਨੇ ਗਰਮੀਆਂ ਦੇ ਵਿੱਚ ਤੇ ਸਾਰੇ ਗੈਸਟਾਂ ਨੂੰ ਵੀ ਖਵਾਉਣੀ ਹੈ। ਮਿਲਾਂਗੇ ਅਗਲੀ ਵੀਡੀਓ 'ਚ।